ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਬਹੁਤ ਹੀ ਵੱਡੀ ਖਬਰ ਜਿਹੜੀ ਕਿ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜਿਸ ਦੇ ਦੌਰਾਨ ਕਿ SIMRAN ਦਾ ਇੱਕ ਇੰਟਰਵਿਊ ਹੋਇਆ ਸੀਗਾ, ਉਸ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਬਾਰੇ ਗੱਲਾਂ ਹੋਈਆਂ ਸੀਗੀਆਂ। ਅਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਲੋਕ SIMRAN ਨੂੰ ਲੇਡੀ MOOSE WALA ਕਹਿ ਕੇ ਬੁਲਾਉਂਦੇ ਨੇ, ਜਿਹੜਾ ਕਿ SIMRAN ਨੂੰ ਸੁਣਨਾ ਜਿਹੜਾ ਕਿ ਉਹ ਪਸੰਦ ਵੀ ਲੱਗਦਾ ਆ ਤੇ ਨਹੀਂ ਵੀ ਲੱਗਦਾ। ਤੁਹਾਨੂੰ ਦੱਸ ਦਈਏ ਕਿ ਇਸ ਦੇ ਪਿੱਛੇ ਕੀ ਕਾਰਨ ਆ। SIMRAN ਨੇ ਇਹ ਕੁਝ ਕਹਿ ਦਿੱਤਾ ਸਿੱਧੂ ਮੂਸੇਵਾਲੇ ਦੇ ਬਾਰੇ। ਸਿੱਧੂ ਬਾਰੇ ਉਹਨੇ ਕਿਹਾ ਕਿ ਸਿੱਧੂ ਮੂਸੇਵਾਲੇ ਨਾਲ ਮੈਨੂੰ ਕੰਪੇਅਰ ਨਾ ਕਰੋ, ਸਿੱਧੂ ਮੂਸੇਵਾਲਾ ਮੇਰੇ ਤੋਂ ਬਹੁਤ ਹੀ ਉੱਪਰ ਆ ਤੇ ਮੈਂ ਉਸ ਤੋਂ ਬਹੁਤ ਹੀ ਥੱਲੇ ਆ ਤੇ ਮੇਰਾ ਨਾਮ ਜਿਹੜਾ ਕਿ ਉਹਦੇ ਨਾਲ, ਕਿਉਂਕਿ ਸਿੱਧੂ ਮੂਸੇਵਾਲਾ ਬਹੁਤ ਹੀ ਵੱਡੀ ਸ਼ਖਸੀਅਤ ਸੀਗਾ ਅਤੇ ਹੁਣ ਇਸ ਦੁਨੀਆ 'ਤੇ ਨਹੀਂ ਹੈਗਾ। ਸਗੋਂ ਕਿ ਮੈਨੂੰ ਇਹ ਸੁਣਨਾ ਪਸੰਦ ਹੈ ਅਤੇ ਮੈਨੂੰ ਇਹ ਮਾਣ ਵੀ ਹੈ ਕਿ ਮੈਨੂੰ ਲੇਡੀ MOOSE WALA ਕਹਿੰਦੇ ਨੇ, ਪਰ ਮੈਂ ਆਪਣਾ ਨਾਮ ਆਪ ਬਣਾਉਣਾ ਚਾਹੁੰਦੀ ਹਾਂ। ਆਓ ਤੁਹਾਨੂੰ ਵੀ ਅਸੀਂ ਸੁਣਾ ਦਿੰਦੇ ਹਾਂ SIMRAN ਨੇ ਹੋਰ ਕਿਹੜੀਆਂ ਗੱਲਾਂ ਕੀਤੀਆਂ ਸਿੱਧੂ ਮੂਸੇਵਾਲੇ ਦੇ ਬਾਰੇ।
ਲੇਡੀ MOOSE WALA ਤੁਹਾਨੂੰ ਕਹਿੰਦੇ ਆ।
ਜੀ।
ਇਹ ਤੁਹਾਨੂੰ ਕੀ ਰੀਜ਼ਨ ਲੱਗਦਾ ਤੁਹਾਡੇ ਗਾਣੇ 'ਚ ਉਹਨਾਂ ਨੂੰ ਇਦਾਂ ਕੀ ਚੀਜ਼ ਟੱਚ ਮਿਲਦਾ?
ਦੇਖੋ ਬਾਈ ਜੀ, ਜਿਹੜਾ ਤੁਸੀਂ ਖਿਤਾਬ ਦੇ ਰਹੇ ਹੋ, ਮੈਨੂੰ ਲੱਗਦਾ ਮੈਂ ਇਹਦੇ ਲਾਇਕ ਨਹੀਂ। ਮੈਂ ਕਿਤੇ ਨੇੜੇ ਤੇੜੇ ਵੀ ਨਹੀਂ ਉਹ ਬੰਦੇ ਦੇ ਜਿਹਦਾ ਉਹ ਨਾਮ ਲੈ ਕੇ ਕਹਿ ਦਿੰਦੇ ਨੇ ਵੀ ਲੇਡੀ MOOSE WALA। ਚੋਟੀ ਦਾ ਕਲਾਕਾਰ ਸੀ, ਉਹਨੇ ਰਹਿਣਾ। ਪਰ ਮੈਨੂੰ ਲੱਗਦਾ ਵੀ ਇਹ ਖੁਸ਼ਕਿਸਮਤੀ ਹੈ ਵੀ ਜੇ ਲੋਕ ਮੈਨੂੰ ਮਾੜਾ ਮੋਟਾ ਉਹਦੇ ਨਾਲ ਮਿਲਾ ਕੇ ਗੱਲ ਕਰਦੇ ਨੇ ਵੀ ਤੂੰ ਉਹਦੇ ਵਰਗੀ ਜਾਂ ਉਹਦੇ ਵਰਗੇ ਤੇਰੇ ਬੋਲ ਲੱਗਦੇ ਨੇ। ਉਹਦੇ ਵਰਗੀ ਮੈਂ ਕਦੇ ਵੀ ਨਹੀਂ ਬਣ ਸਕਦੀ, ਉਹਦੇ ਵਰਗਾ ਕੋਈ ਵੀ ਨਹੀਂ ਬਣ ਸਕਦਾ। ਪਰ ਇੱਕ ਮਾਣ ਵੀ ਮਹਿਸੂਸ ਹੁੰਦਾ, ਇੱਕ ਚੀਜ਼ ਇਹ ਵੀ ਲੱਗਦੀ ਹੈ ਵੀ 5-6 ਸਾਲ ਹੋ ਗਏ ਨਾ ਜੁੱਤੀਆਂ ਘਸਾਉਂਦਿਆਂ ਨੂੰ ਆਪਣਾ ਨਾਮ ਬਣਾਉਣ ਵਾਸਤੇ। SIMRAN ਨੂੰ ਪੁੱਛੋ ਤਾਂ SIMRAN ਤਾਂ ਇਹੀ ਚਾਹੁੰਦੀ ਹੈ ਵੀ ਮੈਨੂੰ ਮੇਰੇ ਨਾਮ ਨਾਲ ਲੋਕ ਜਾਣਨ ਜ਼ਿਆਦੇ, ਵੀ ਇਹ SIMRAN Kaur Dhadli ਹੈ। ਕਿਸੇ ਦਾ ਫੀਮੇਲ ਵਰਜਨ ਨਹੀਂ, ਕਿਸੇ ਦਾ ਕੋਈ ਵੀ ਵਰਜਨ ਨਹੀਂ, ਮੈਂ ਬਸ ਮੈਂ ਹੀ ਹਾਂ। ਇਹ ਮੇਰੀ ਰੀਝ ਹੈ, ਕਿਉਂਕਿ ਬੰਦਾ ਇੰਨੀ ਮਿਹਨਤ ਕਰਦਾ, ਕਾਹਦੇ ਪਿੱਛੇ ਕਰਦਾ? ਨਾਮ ਪਿੱਛੇ ਕਰਦਾ। ਪਰ ਹਾਂ, ਇਹ ਮਾਣ ਵਾਲੀ ਗੱਲ ਜ਼ਰੂਰ ਆ ਮੇਰੇ ਲਈ, ਮੇਰੀ ਖੁਸ਼ਕਿਸਮਤੀ ਹੈ ਵੀ ਲੋਕ ਮੈਨੂੰ ਫੀਮੇਲ MOOSE WALA ਕਹਿੰਦੇ ਨੇ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਸ ਦੇ ਵਿੱਚ ਕਿ ਤੁਸੀਂ SIMRAN ਦਾ ਇੰਟਰਵਿਊ ਦੇਖਿਆ, ਜਿਸ ਦੇ ਵਿੱਚ ਕਿ SIMRAN ਨੂੰ ਇਹ ਪੁੱਛਿਆ ਗਿਆ ਸੀਗਾ ਕਿ ਤੁਹਾਨੂੰ ਲੇਡੀ MOOSE WALA ਸੁਣਨਾ ਪਸੰਦ ਹੈ। ਅੱਗੋਂ ਤੁਸੀਂ SIMRAN ਦੇ ਜਵਾਬ ਸੁਣ ਹੀ ਲਏ ਹੋਣੇ ਆ। ਉਹਨਾਂ ਨੇ ਬਹੁਤ ਹੀ ਵਿਸਤਾਰ ਦੇ ਨਾਲ ਦੱਸਿਆ ਕਿ ਸਿੱਧੂ ਮੂਸੇਵਾਲੇ ਨਾਲ ਮੈਨੂੰ ਕੰਪੇਅਰ ਕਰਦੇ ਨੇ, ਪਰ ਮੈਂ ਉਹਦੇ ਵਰਗੀ ਨਹੀਂ ਆ, ਪਰ ਮੈਨੂੰ ਇਹ ਸੁਣਨਾ ਪਸੰਦ ਆ ਤੇ ਮੈਨੂੰ ਮਾਣ ਵੀ ਹੁੰਦਾ ਆ ਲੋਕਾਂ ਦੇ ਉੱਪਰ ਜਿਹੜੇ ਲੋਕ ਮੈਨੂੰ ਕਹਿੰਦੇ ਨੇ ਲੇਡੀ MOOSE WALA। ਅਤੇ ਇੰਟਰਵਿਊ ਦੇ ਦੌਰਾਨ SIMRAN ਇਹ ਵੀ ਗੱਲ ਕਹਿ ਦਿੰਦੀ ਆ ਕਿ ਲੋਕਾਂ ਨੂੰ ਮੇਰੇ ਬੋਲ ਜਿਹੜੇ ਕਿ ਉਹ ਸਿੱਧੂ ਮੂਸੇਵਾਲੇ ਵਰਗੇ ਲੱਗਦੇ ਨੇ, ਪਰ ਮੈਂ ਸਿੱਧੂ ਮੂਸੇਵਾਲਾ ਨਹੀਂ ਹੈਗੀ। ਮੈਂ ਆਪਣਾ ਨਾਮ ਆਪ ਕਮਾਉਣਾ ਚਾਹੁੰਦੀ ਹਾਂ, ਮੈਂ ਕਿਸੇ ਦਾ ਨਾਮ ਜਿਹੜਾ ਕਿ ਆਪਣੇ ਨਾਲ ਨਹੀਂ ਅਟੈਚ ਕਰਨਾ ਚਾਹੁੰਦੀ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ। ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।